ਅਮਰੀਕੀ ਪੁਲਾੜ ਏਜੰਸੀ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਜ਼ ਅਤੇ ਬੁੱਚ ਵਿਲਮੋਰ ਸ਼ੁੱਕਰਵਾਰ ਸਵੇਰੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਵਿੱਚ ਦਾਖਲ ਹੋਏ। ਦੋ ਪੁਲਾੜ ਯਾਤਰੀਆਂ ਨੂੰ ਲੈ ਕੇ ਨਾਸਾ ਦੇ ਬੋਇੰਗ ਸਟਾਰਲਾਈਨਰ ਨੇ ਪੰਜ ਜੂਨ ਨੂੰ ਫਲੋਰੀਡਾ ਦੇ Cape Canaveral Space Force Station ਤੋਂ ਉਡਾਨ ਭਰੀ ਸੀ, ਜਿਸ ਤੋਂ ਬਾਅਦ ਆਈਐਸਐਸ ਨਾਲ ਡੌਕ ਕੀਤਾ ਗਿਆ। ਬੋਇੰਗ ਸਟਾਰਲਾਈਨਰ ਨੇ ਪੰਜ ਜੂਨ ਨੂੰ ਫਲੋਰੀਡਾ ਦੇ Cape Canaveral Space Force Station ਤੋਂ ਉਤਾਰਨ ਤੋਂ ਬਾਅਦ ਆਈਐਸਐਸ ਨਾਲ ਡੌਕ ਕੀਤਾ ਸੀ। ਨਾਸਾ ਤੋਂ ਆਈ ਫੁਟੇਜ ਵਿੱਚ ਦੋ ਨਾਸਾ ਪੁਲਾੜ ਯਾਤਰੀਆਂ ਨੂੰ ਵੀਰਵਾਰ ਨੂੰ ਤਿੰਨ ਵੱਜ ਕੇ ਛਿਆਲੀ ਮਿੰਟ ਤੇ ਯੂਐਸਐਸ ਦੇ ਹੈਚ ਦਰਵਾਜ਼ੇ ਰਾਹੀਂ ਦਾਖਲ ਹੁੰਦਿਆਂ ਦੇਖਿਆ ਗਿਆ। ਆਈਐਸਐਸ ਦੇ ਐਕਸਪੀਡੀਸ਼ਨ ਇਕੱਤਰ ਦੇ ਚਾਲਕ ਦਲ ਦੇ ਸੱਤ ਪੁਲਾੜ ਯਾਤਰੀਆਂ ਨੇ ਬੋਇੰਗ ਦੇ ਨਵੇਂ ਕੈਪਸੂਲ ਤੇ ਉਡਾਨ ਕਰਨ ਵਾਲੀ ਪਹਿਲੀ ਪੁਲਾੜ ਯਾਤਰੀ ਸੁਨੀਤਾ ਅਤੇ ਬੁੱਚ ਦਾ ਸਵਾਗਤ ਕੀਤਾ। ਉਨਾਹਠ ਸਾਲਾ ਭਾਰਤੀ ਮੂਲ ਦੇ ਪੁਲਾੜ ਯਾਤਰੀ ਨੇ ਹੈਚ ਰਾਹੀਂ ਆਈਐਸਐਸ ਵਿੱਚ ਦਾਖਲ ਹੋਣ ਤੋਂ ਬਾਅਦ ਇੱਕ ਗਿਗ ਵਿੱਚ ਤੋੜ ਦਿੱਤਾ ਅਤੇ ਪੁਲਾੜ ਸਟੇਸ਼ਨ ਵਿੱਚ ਸਵਾਰ ਪੁਲਾੜ ਯਾਤਰੀਆਂ ਨੂੰ ਜੱਫੀ ਪਾ ਲਈ। ਸਪੇਸ ਫੋਰਸ ਸਟੇਸ਼ਨ ਦੇ ਸਪੇਸ ਲਾਂਚ ਕੰਪਲੈਕਸ ਇਕਤਾਲੀ ਤੋਂ ਪੰਜ ਜੂਨ ਸਵੇਰੇ ਦਸ ਵੱਜ ਕੇ ਬਵੰਜਾ ਮਿੰਟ ਤੇ United Launch Alliance Atlas V rocket ਤੇ ਲਾਂਚ ਕੀਤਾ ਗਿਆ ਸੀ। ਪੁਲਾੜ ਯਾਨ ਚੁਣੌਤੀਆਂ ਤੋਂ ਬਿਨਾਂ ਨਹੀਂ ਸੀ, ਕਿਉਂਕਿ ਰਸਤੇ ਵਿੱਚ ਨਵੇਂ ਮੁੱਦੇ ਪੈਦਾ ਹੋਏ ਸਨ, ਪਰ ਨਾਸਾ ਦੇ ਪੁਲਾੜ ਯਾਤਰੀਆਂ ਵਿਲਮੋਰ ਅਤੇ ਵਿਲੀਅਮਜ਼ ਰੁਕਾਵਟਾਂ ਨੂੰ ਪਾਰ ਕਰਨ ਤੋਂ ਬਾਅਦ ਸੁਰੱਖਿਅਤ ਰੂਪ ਨਾਲ ਸਟੇਸ਼ਨ ਤੇ ਪਹੁੰਚ ਗਏ। ਸਟਾਰਲਾਈਨਰ ਅਤੇ ਸਟੇਸ਼ਨ ਦੇ ਪੋਰਟ ਦੇ ਵਿਚਕਾਰ ਕਨੈਕਸ਼ਨ ਨੂੰ ਸੁਰੱਖਿਅਤ ਕਰਨ ਲਈ ਚੁੱਕੇ ਗਏ ਵਾਧੂ ਕਦਮਾਂ ਨਾਲ ਡੌਕਿੰਗ ਹੋਈ। ਮਿਸਟਰ ਵਿਲਮੋਰ ਨੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਕਿ ਆਕਾਸ਼ ਵਿੱਚ ਵੱਡੇ ਸ਼ਹਿਰ ਨਾਲ ਜੁੜ ਕੇ ਚੰਗਾ ਲੱਗਾ। ਸਟਾਰਲਾਈਨਰ ਅਤੇ ਆਈਐਸਐਸ ਵਿਚਕਾਰ ਦਬਾਅ ਬਰਾਬਰ ਹੋ ਗਿਆ ਸੀ ਅਤੇ ਦੋਵਾਂ ਵਿਚਕਾਰ ਹੈਚ ਲਗਭਗ ਤਿੰਨ ਵੱਜ ਕੇ ਛਿਆਲੀ ਮਿੰਟ ਤੇ ਖੁੱਲ੍ਹਿਆ। ਚਾਲਕ ਦਲ ਨੇ ਉਹਨਾਂ ਦੇ ਆਈਐਸਐਸ ਹਮਰੁਤਬਾ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਮਿਸ਼ਨ ਵਿੱਚ ਸ਼ਾਮਲ ਲੋਕਾਂ ਦਾ ਧੰਨਵਾਦ ਕਰਦੇ ਹੋਏ ਵਿਲੀਅਮਜ਼ ਨੇ ਆਪਣੀਆਂ ਭਾਵਨਾਵਾਂ ਨੂੰ ਜ਼ਾਹਰ ਕਰਦਿਆਂ ਪਰਿਵਾਰ ਅਤੇ ਦੋਸਤਾਂ ਦਾ ਧੰਨਵਾਦ ਕੀਤਾ ਅਤੇ ਆਈਐਸਐਸ ਪਰਿਵਾਰ ਦਾ ਹਿੱਸਾ ਬਣਨ ਤੇ ਖੁਸ਼ੀ ਪ੍ਰਗਟ ਕੀਤੀ।
Lots of cheering here in the room, big hugs. Suni Williams coming through in her blue flight suit. Oh.
And followed shortly behind by Commander of Starliner, Butch Wilmore, now back on the space station, the third visit for both astronauts and the first crewed flight test of the Starliner spacecraft.
Everyone looking very happy, like they had a great ride.